ہاں جی دوستو، ਬੇਅਦਬੀਆਂ, ਸੋਸ਼ਲ ਮੀਡੀਆ ਤੇ ਝਾੜੂ ਸਰਕਾਰ, ਇਹ ਕਰੀਬ ਕਰੀਬ ਸਮਕਾਲੀ ਨੇ ਪੰਜਾਬ ਦੇ ਵਿੱਚ ਦਖਲ ਦੇਣ ਦੇ। ਜੇ ਕਹੀਏ ਝਾੜੂ ਸਰਕਾਰ ਬਣਨ 'ਚ ਸੋਸ਼ਲ ਮੀਡੀਆ ਦਾ ਬਹੁਤ ਵੱਡਾ ਹੱਥ ਸੀ ਤੇ ਇਹ ਕੋਈ ਅਤਿਕਥਨੀ ਨਹੀਂ ਹੋਏਗੀ। ਹਰ ਤਰ੍ਹਾਂ ਦਾ ਪੁੱਠਾ ਸਿੱਧਾ ਕੰਮ ਕਰਕੇ ਇਹਨਾਂ ਸੋਸ਼ਲ ਮੀਡੀਆ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਬਦਨਾਮ ਕਰ ਕਰਕੇ, ਛਾਂ ਛਾਂ ਕਰ ਕਰਕੇ ਇਹਨਾਂ ਸੱਤਾ ਹਥਿਆ ਲਈ ਸੀ। ਉਹਨਾਂ ਸਾਰੇ ਗੁਣਾਂ ਤੋਂ ਇਹ ਜਾਣੂ ਨੇ ਵੀ ਸੋਸ਼ਲ ਮੀਡੀਆ ਲੋਕਾਂ ਦੇ ਦਿਮਾਗ ਤੇ ਕਿਵੇਂ ਅਸਰ ਕਰਦਾ ਆ। ਪਰ ਜਿੰਨਾ ਇਹ ਸੱਤਾ ਹਾਸਲ ਕਰਨ 'ਚ ਤੇਜ਼ ਨਿਕਲੇ ਨੇ, ਓਨਾ ਜਾਣ ਤੋਂ ਤੜਫ ਵੀ ਰਹੇ ਨੇ। ਹੱਦ ਹੋ ਗਈ। ਤਰਨਤਾਰਨ ਸਾਹਿਬ ਦੀ ਜਿਮਨੀ ਚੋਣ 'ਚ ਸ਼੍ਰੋਮਣੀ ਅਕਾਲੀ ਦਲ ਦੀ ਥੋੜ੍ਹੀ ਜਿਹੀ ਚੰਗੀ ਪਰਫਾਰਮੈਂਸ ਤੋਂ ਬਾਅਦ ਇੰਨਾ ਹਿੱਲ ਗਏ ਨੇ, ਇੰਨਾ ਦਿਮਾਗ ਇਹਨਾਂ ਦਾ, ਦਿਮਾਗੀ ਤਵਾਜ਼ਨ ਕਹਿ ਸਕਦੇ ਆਂ, ਗਵਾ ਚੁੱਕੀ ਹੈ ਝਾੜੂ ਸਰਕਾਰ ਵੀ ਪਹਿਲਾਂ ਤਾਂ ਚੋਣ ਪ੍ਰਚਾਰ ਦੇ ਵੇਲੇ ਸ਼੍ਰੋਮਣੀ ਅਕਾਲੀ ਦਲ ਦੇ ਸਮਰਥਕਾਂ ਤੇ ਪਰਚੇ, ਲੀਡਰਾਂ ਤੇ ਪਰਚੇ, ਸਰਪੰਚਾਂ, ਐਮਸੀ ਨੂੰ ਗ੍ਰਿਫਤਾਰ ਕੀਤਾ। ਵਿੱਚੋਂ ਨਾਲੋਂ ਨਾਲ ਸਰਕਾਰ ਤੋਂ ਰਾਹਤ ਵੀ ਮਿਲਦੀ ਰਹੀ, ਅਦਾਲਤ ਤੋਂ ਰਾਹਤ ਮਿਲਦੀ ਰਹੀ ਤੇ ਉਹਨਾਂ ਨੂੰ ਰਿਹਾਅ ਵੀ ਹੁੰਦੇ ਰਹੇ। ਅਖੀਰ ਸ਼੍ਰੋਮਣੀ ਅਕਾਲੀ ਦਲ ਨੇ ਜਦੋਂ ਚੋਣ ਕਮਿਸ਼ਨ ਤੱਕ ਪਹੁੰਚ ਕੀਤੀ ਤਾਂ ਇੱਕ ਬਹੁਤ ਵੱਡੇ ਅਫਸਰ ਐਸਐਸਪੀ ਨੂੰ, ਉਹਨੂੰ ਤਬਾਦਲਾ ਨਹੀਂ ਕੀਤਾ, ਉਹਨੂੰ ਸਸਪੈਂਡ ਕਰਨਾ ਪਿਆ। ਇੱਥੋਂ ਤੱਕ ਧੱਕਾ ਵੱਧ ਗਿਆ ਸੀ ਇਹਨਾਂ ਦਾ। ਉਸੇ ਲੜੀ ਦੇ ਚੱਲਦਿਆਂ ਫਿਰ ਜਦੋਂ ਹੁਣ ਚੋਣ ਹੋ ਚੁੱਕੀ ਆ, ਸ਼੍ਰੋਮਣੀ ਅਕਾਲੀ ਦਲ ਨੇ ਆਪਦਾ ਲੀਗਲ ਪ੍ਰੋਸੈਸ ਅਪਣਾਇਆ ਆ ਤੇ ਕਰੀਬ ਕਰੀਬ ਸਭ ਨੂੰ ਜ਼ਮਾਨਤਾਂ ਮਿਲ ਚੁੱਕੀਆਂ ਨੇ। ਜ਼ਮਾਨਤਾਂ ਮਿਲਣ ਦਾ ਕਰੀਬ ਕਰੀਬ ਮਤਲਬ ਇਹ ਆ ਵੀ ਇਹ ਜਿਹੜੇ ਸਾਰੇ ਪਰਚੇ ਸੀ ਝੂਠੇ ਨੇ। ਹੁਣ ਇਸ ਪਾਸੋਂ ਹਟ ਕੇ ਝਾੜੂ ਸਰਕਾਰ ਦਾ ਜਿਹੜਾ ਆਉਣ ਦਾ ਤਰੀਕਾ ਸੀ ਸੋਸ਼ਲ ਮੀਡੀਆ, ਹੁਣ ਇਹ ਸ਼੍ਰੋਮਣੀ ਅਕਾਲੀ ਦਲ ਦੇ ਸੋਸ਼ਲ ਮੀਡੀਆ ਦੇ ਮਗਰ ਪੈ ਗਏ ਨੇ। ਸੋਸ਼ਲ ਮੀਡੀਆ ਤੇ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਬਹੁਤ ਵਧੀਆ ਪੇਜ ਚੱਲਦਾ, ਲੱਖਾਂ ਦੀ ਗਿਣਤੀ ਫਾਲੋਅਰ ਸੀ, ਕਰੀਬ 10 ਸਾਲ ਤੋਂ ਚੱਲ ਰਿਹਾ ਸੀ ਪੇਜ ਅਕਾਲੀ ਆਵਾਜ਼। ਉਹਦੇ ਨਾਲ ਕੀ ਇਹਨਾਂ ਨੇ ਹਸ਼ਰ ਕੀਤਾ ਆ, ਉਹਦੀ ਇੱਕ ਮੈਂ ਕਲਿੱਪ ਦਿਖਾਉਣਾ ਵਾ, ਉਸ ਤੋਂ ਬਾਅਦ ਗੱਲ ਕਰਦੇ ਆਂ। ਕਰੀਬ 10 ਸਾਲ ਤੋਂ ਚੱਲ ਰਿਹਾ ਅਕਾਲੀ ਆਵਾਜ਼, ਲੱਖਾਂ ਦੀ ਗਿਣਤੀ ਫਾਲੋਅਰ, ਇਹਨਾਂ ਤੋਂ ਉਹ ਜਰ ਨਹੀਂ ਹੋਇਆ ਵੇਖ ਕੇ। ਹੱਦ ਹੋ ਗਈ। ਸੋਸ਼ਲ ਮੀਡੀਆ ਕੰਪਨੀਆਂ ਨੂੰ ਵੀ ਥੋੜ੍ਹਾ ਜਾਗਣਾ ਪੈਣਾ ਵਾ। ਜਦੋਂ ਝਾੜੂ ਆਪਦੇ ਵੇਲੇ ਕੀ ਕੁਛ ਕਰਦਾ ਹੁੰਦਾ ਸੀ, ਟੋਟਲੀ ਕਰੀਬ ਹਰੇਕ ਇਹਨਾਂ ਦੀ ਪੋਸਟ ਜਿਹੜੀ ਹੁੰਦੀ ਸੀ ਜਾਂ ਵੀਡੀਓ ਹੁੰਦੀ ਸੀ, ਐਡਿਟ ਹੁੰਦੀ ਸੀਗੀ।
ਕਿੱਥੋਂ ਤਕ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸਾਹਿਬਾਨ, ਖਾਸ ਕਰਕੇ ਬਾਦਲ ਪਰਿਵਾਰ ਦੇ ਖਿਲਾਫ ਇਹਨਾਂ ਨੇ ਕਿੱਡਾ ਕੂੜ ਪ੍ਰਚਾਰ, ਕੀ ਕੁਛ ਕੀਤਾ ਸੀ ਇਹਨਾਂ ਨੇ, ਕਿੰਨੀਆਂ ਕਿੰਨੀਆਂ ਪੁੱਠੀਆਂ ਸਿੱਧੀਆਂ ਤਸਵੀਰਾਂ ਐਡਿਟ ਕਰਕੇ, ਉਦੋਂ ਤੱਕ ਸੋਸ਼ਲ ਕੰਪਨੀ ਨੂੰ, ਮੀਡੀਆ ਕੰਪਨੀ ਨੂੰ ਕੋਈ ਜਾਗ ਨਹੀਂ ਆਈ। ਤੇ ਹੁਣ 10 ਸਾਲ ਤੋਂ ਲਗਾਤਾਰ ਬਹੁਤ ਵਧੀਆ ਚੱਲ ਰਿਹਾ ਪੇਜ, ਜਿਹਦੇ ਤੇ ਲੱਖਾਂ ਗਿਣਤੀ ਫਾਲੋਅਰ ਨੇ, ਕੋਈ ਉਹਦੇ ਤੇ ਮਾੜੀ ਪੋਸਟ ਨਹੀਂ, ਕੋਈ ਐਡਿਟ ਪੋਸਟ ਨਹੀਂ, ਹਰੇਕ ਪੋਸਟ ਜਿਹੜੀ ਅਥੈਂਟਿਕ ਹੁੰਦੀ ਆ, ਚੈੱਕ ਕਰਕੇ ਪਾਈ ਜਾਂਦੀ ਸੀ। ਤੇ ਇਹਨਾਂ ਨੇ ਹਵਾਲਾ ਕੀ ਦਿੱਤਾ ਆ? ਲਾ ਐਨਫੋਰਸਮੈਂਟ ਏਜੰਸੀਜ਼ ਨੇ ਪੇਜ ਬੰਦ ਕਰਵਾਇਆ। ਦੇਖੋ, ਸੋਸ਼ਲ ਮੀਡੀਆ ਕੰਪਨੀ ਨੂੰ ਜਾਗਣਾ ਪੈਣਾ ਵਾ। ਇਹ ਤਾਂ ਸਰਾਸਰ ਧੱਕਾ ਆ ਸਰਕਾਰ ਤੋਂ। ਜੇ ਕਹਿੰਦੇ ਮੀਡੀਆ ਇੰਡੀਪੈਂਡੈਂਟ ਹੁੰਦਾ, ਸੋਸ਼ਲ ਮੀਡੀਆ ਕੰਪਨੀਆਂ ਸਰਕਾਰ ਤੋਂ ਐਂ ਦਬ ਗਈਆਂ, ਐਂ ਥੱਲੇ ਲੱਗ ਕੇ ਚੱਲਣ ਲੱਗ ਪਈਆਂ, ਤਾਂ ਸੋਸ਼ਲ ਮੀਡੀਆ ਵੀ ਛੇਤੀ ਹੀ ਕੁੱਤੇ ਦੀ ਮੌਤ ਮਰ ਜਾਏਗਾ। ਇਹ ਤਾਂ ਸੋਸ਼ਲ ਮੀਡੀਆ ਕੰਪਨੀਆਂ ਦਾ ਸਰਕਾਰ ਦੇ ਸਾਹਮਣੇ ਇੰਨਾ ਕੁ ਤਾਂ ਕੋਈ ਪੁੱਛ ਸਕਦੀਆਂ ਵੀ ਤੁਸੀਂ ਸ਼ਿਕਾਇਤ ਕਰ ਰਹੇ ਜੀ, ਉਹਦਾ ਕੋਈ ਐਵੀਡੈਂਸ ਦਿਓ, ਉਹਦਾ ਕੋਈ ਸਬੂਤ ਤਾਂ ਦਿਓ। ਬਸ ਸਰਕਾਰ ਨੇ ਜੇ ਕਹਿ ਤਾ ਤੇ ਸੋਸ਼ਲ ਮੀਡੀਆ ਕੰਪਨੀ ਨੇ ਫਾਲੋ ਕਰ ਲਿਆ, ਹੱਦ ਹੋ ਗਈ। ਉਸ ਪੇਜ ਤੇ ਕਦੀ ਕੋਈ ਮਾੜੀ ਪੇਜ, ਕੋਈ ਚਲੋ ਕੋਈ ਨੁਕਤਾਚੀਨੀ ਤੇ ਕਰਨੀ ਹੈ, ਹੋਰ ਦੇਖੋ ਸੋਸ਼ਲ ਮੀਡੀਆ ਹੈ ਕਾਹਦੇ ਵਾਸਤੇ ਆ? ਵਿਰੋਧੀਆਂ ਨੇ ਨੁਕਤਾਚੀਨੀ ਕਰਨੀ, ਨੁਕਤਾਚੀਨੀ ਦੀਆਂ ਪੋਸਟਾਂ ਹੁੰਦੀਆਂ ਜ਼ਰੂਰ ਹੁੰਦੀਆਂ ਸੀ, ਪਰ ਕਿਸੇ ਤਰ੍ਹਾਂ ਵੀ ਕੋਈ ਵਾਇਲੈਂਸ ਵਾਲੀ, ਕਿਸੇ ਕਮਿਊਨਿਟੀ ਰੂਲ ਰੈਗੂਲੇਸ਼ਨ ਦੇ ਖਿਲਾਫ ਜਾਣ ਵਾਲੀ ਪੋਸਟ ਕਦੀ ਨਹੀਂ ਪਈ ਸੀ। ਸੋਸ਼ਲ ਮੀਡੀਆ ਨੂੰ, ਕੰਪਨੀਆਂ ਨੂੰ ਜਾਗਣਾ ਪਊਗਾ। ਹਾਲਾਂਕਿ ਸੋਮਵਾਰ ਨੂੰ ਇਹਦੇ ਖਿਲਾਫ ਅਦਾਲਤ ਵਿੱਚ ਵੀ ਕੇਸ ਪਾਇਆ ਜਾਊਗਾ, ਸੋਸ਼ਲ ਮੀਡੀਆ ਕੰਪਨੀ ਨੂੰ ਸੱਦਿਆ ਜਾਊਗਾ ਤੇ ਇਸ ਤਰ੍ਹਾਂ ਤੁਸੀਂ ਸਰਕਾਰ ਦੇ ਆਖੇ ਲੱਗ ਕੇ ਧੱਕਾ ਆਮ ਲੋਕਾਂ ਤੇ ਕਰਨ ਲੱਗ ਪਏ, ਵਿਰੋਧੀ ਧਿਰਾਂ ਤੇ ਕਰਨ ਲੱਗ ਪਏ, ਤੇ ਤੁਸੀਂ ਕਾਹਦੀਆਂ ਸੋਸ਼ਲ ਮੀਡੀਆ ਕੰਪਨੀਆਂ ਫਿਰ? ਇਸ ਲਈ ਸੋਸ਼ਲ ਮੀਡੀਆ ਕੰਪਨੀ ਨੂੰ ਜਾਗਣਾ ਪੈਣਾ ਵਾ। ਸਰਕਾਰ ਦਾ ਧੱਕਾ ਜੇ ਤਾਂ ਟੀਵੀ ਚੈਨਲਾਂ ਤੇ ਚੱਲੇ ਮੰਨ ਲੈਂਦਾ ਸੀ, ਇਹ ਇੰਨਾ ਡਰਨ ਲੱਗ ਪਈ ਸੋਸ਼ਲ ਮੀਡੀਆ ਕੰਪਨੀਆਂ ਵੀ। ਇਹਦੇ ਵਿੱਚ ਚੈੱਕ ਕਰੋ, ਉਹਦੇ 'ਚ ਕਿਹੜੀ ਲਾ ਐਨਫੋਰਸਮੈਂਟ ਵਾਲੀ ਪ੍ਰੋਬਲਮ ਸੀਗੀ ਜਿਹੜੀ ਤੁਸੀਂ ਪੇਜ ਬੰਦ ਕਰਾਤਾ ਅਕਾਲੀ ਆਵਾਜ਼? ਸ਼ਰਮ ਕਰੇ ਉਹ ਸੋਸ਼ਲ ਮੀਡੀਆ ਕੰਪਨੀ ਜਿਹਨੇ।